ਲਓ ਜੀ, ਤੂੜੀ ਦਾ ਸੀਜ਼ਨ ਕਹਿੰਦੇ ਪੂਰੇ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਜਿਨ੍ਹਾਂ ਭਰਾਵਾਂ ਦੇ ਬਈ ਪਸ਼ੂ ਰੱਖੇ ਆ, ਉਹਨਾਂ ਨੇ ਤਾਂ ਤੂੜੀ ਬਣਾਉਣੀ ਬਣਾਉਣੀ ਆ, ਪਰ ਬਹੁਤ ਸਾਰੇ ਭਰਾ ਬਈ ਤੂੜੀ ਸਟੋਰ ਕਰਨ ਲਈ ਤੂੜੀ ਬਣਾਉਂਦੇ ਆ। ਜਦੋਂ ਤੂੜੀ ਦਾ ਰੇਟ ਵਧ ਜਾਂਦਾ, ਉਦੋਂ ਤੂੜੀ ਵੇਚਦੇ ਆ ਤੇ ਮੁਨਾਫਾ ਕਮਾਉਂਦੇ ਆ। ਪਰ ਅੱਜ ਦੀ ਵੀਡੀਓ ਦੇ ਵਿੱਚ ਬਈ ਆਪਾਂ ਗੱਲਬਾਤ ਕਰਾਂਗੇ ਕਿ ਆਹ ਸੀਜ਼ਨ ਦੇ ਵਿੱਚ ਆਪਾਂ ਨੂੰ ਤੂੜੀ ਸਟੋਰ ਕਰਨ ਦਾ ਕਿੰਨਾ ਕੁ ਫਾਇਦਾ, ਕੀ ਆਹ ਸੀਜ਼ਨ ਦੇ ਵਿੱਚ ਆਪਾਂ ਨੂੰ ਤੂੜੀ ਸਟੋਰ ਕਰਨੀ ਚਾਹੀਦੀ ਆ ਕਿ ਨਹੀਂ। ਤੁਹਾਡੇ ਨਾਲ ਬਈ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਆਹ ਸੀਜ਼ਨ ਦੇ ਵਿੱਚ ਆਪਾਂ ਨੂੰ ਤੂੜੀ ਸਟੋਰ ਕਰਨ ਦਾ ਕਿੰਨਾ ਕੁ ਮੁਨਾਫਾ, ਕੀ ਆਹ ਸੀਜ਼ਨ ਦੇ ਵਿੱਚ ਆਪਾਂ ਨੂੰ ਫਾਇਦਾ ਹੋ ਸਕਦਾ ਕਿ ਨਹੀਂ ਹੋ ਸਕਦਾ ਤੂੜੀ ਸਟੋਰ ਕਰਨ ਦਾ। ਜਿਵੇਂ ਬਈ ਤੁਸੀਂ ਪਿਛਲੀ ਵਾਰ ਦੇਖਿਆ ਹੋਣਾ, ਬਹੁਤ ਸਾਰੇ ਭਰਾਵਾਂ ਨੇ ਬਈ ਪਿਛਲੀ ਵਾਰ ਮੁਨਾਫਾ ਕਰਨ ਲਈ ਤੂੜੀ ਸਟੋਰ ਕੀਤੀ ਸੀ, ਪਰ ਉਹਨਾਂ ਨੂੰ ਚੰਗਾ ਮੁਨਾਫਾ ਤੂੜੀ ਤੋਂ ਨਹੀਂ ਹੋ ਸਕਿਆ। ਪਰ ਬਈ ਪਿਛਲੇ ਤੋਂ ਪਿਛਲੇ ਸੀਜ਼ਨ ਜਿਨ੍ਹਾਂ ਭਰਾਵਾਂ ਨੇ ਤੂੜੀ ਸਟੋਰ ਕੀਤੀ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਤੇ ਚੰਗਾ ਮੁਨਾਫਾ ਹੋਇਆ ਸੀ, ਪਰ ਐਦੂ ਅਗਲੇ ਸੀਜ਼ਨ ਥੋੜਾ ਜਿਹਾ ਘਾਟਾ ਪੈ ਗਿਆ। ਹੁਣ ਬਈ ਆਪਾਂ ਦੇਖਦੇ ਹਾਂ ਕਿ ਆਹ ਸੀਜ਼ਨ ਦੇ ਵਿੱਚ ਵੀ ਬਹੁਤ ਸਾਰੇ ਭਰਾ ਤੂੜੀ ਸਟੋਰ ਕਰਨਗੇ। ਜੇਕਰ ਤੁਸੀਂ ਕਰੋਗੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੂੜੀ ਸਟੋਰ ਕਰਨ ਦਾ ਆਹ ਸੀਜ਼ਨ ਦੇ ਵਿੱਚ ਕਿੰਨਾ ਕੁ ਫਾਇਦਾ, ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਆਹ ਸੀਜ਼ਨ ਦੇ ਵਿੱਚ ਆਪਾਂ ਨੂੰ ਤੂੜੀ ਸਟੋਰ ਕਰਨ ਤੋਂ ਬਾਅਦ ਚੰਗਾ ਮੁਨਾਫਾ ਮਿਲ ਸਕਦਾ ਹੈ ਕਿ ਨਹੀਂ ਮਿਲ ਸਕਦਾ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਬਈ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਜਰੂਰ ਦਬਾ ਲਿਓ। ਜੇਕਰ ਬਈ ਆਪਾਂ ਤੂੜੀ ਦੀ ਬਣਵਾਈ ਦੀ ਗੱਲ ਕਰੀਏ ਤਾਂ 1200 ਤੋਂ ਲੈ ਕੇ 1300 ਰੁਪਏ ਤੱਕ ਤੂੜੀ ਦੀ ਬਣਵਾਈ ਚੱਲੀ ਜਾਂਦੀ ਆ ਤੇ 1800 ਤੋਂ ਲੈ ਕੇ 2200 ਰੁਪਏ ਤੱਕ ਤੂੜੀ ਦੀ ਟਰਾਲੀ ਦਾ ਰੇਟ ਚੱਲੀ ਜਾਂਦਾ। ਤੇ ਐਤਕੀ ਜੇਕਰ ਆਪਾਂ ਗੱਲ ਕਰੀਏ ਤਾਂ 300 ਰੁਪਏ ਕੁਆਂਟਲ ਤੂੜੀ ਇਸ ਟਾਈਮ ਵਿਕ ਰਹੀ ਆ। ਜੇਕਰ ਬਈ ਹੁਣ ਆਪਾਂ ਐਤਕੀ ਗੱਲ ਕਰੀਏ ਕਿ ਆਪਾਂ ਨੂੰ ਤੂੜੀ ਸਟੋਰ ਕਰਨੀ ਚਾਹੀਦੀ ਆ ਸੀਜ਼ਨ ਦੇ ਵਿੱਚ ਕਿ ਨਹੀਂ, ਤਾਂ ਬਈ ਆਪਾਂ ਨੂੰ ਆਹ ਸੀਜ਼ਨ ਦੇ ਵਿੱਚ ਬਿਲਕੁਲ ਤੂੜੀ ਸਟੋਰ ਕਰਨੀ ਚਾਹੀਦੀ ਆ, ਕਿਉਂਕਿ ਐਤਕੀ ਆਪਾਂ ਨੂੰ ਚੰਗਾ ਮੁਨਾਫਾ ਅੱਗੇ ਦੇਖਣ ਨੂੰ ਮਿਲ ਸਕਦਾ, ਕਿਉਂਕਿ 300 ਰੁਪਏ ਕੁਆਂਟਲ ਤੂੜੀ ਵਿਕ ਰਹੀ ਹੈ ਤੇ ਇਸ ਵਾਰ ਬਈ ਤੂੜੀ ਦਾ ਰੇਟ ਵੀ ਠੀਕ ਠਾਕ ਹੈ। ਤੇ ਕੁੱਲ ਮਿਲਾ ਕੇ ਬਈ ਦੇਖਿਆ ਜਾਵੇ ਤਾਂ ਐਤਕੀ ਤੂੜੀ ਦਾ ਲਾਂਗਾ ਵੀ ਬਹੁਤ ਜ਼ਿਆਦਾ ਸੋਹਣਾ ਸੀ, ਬਹੁਤ ਵਧੀਆ ਸੀ ਤੇ ਬਹੁਤ ਵਧੀਆ ਟਰਾਲੀਆਂ ਨਿਕਲੀਆਂ ਕਿੱਲੇ ਦੇ ਵਿੱਚੋਂ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਬਈ ਐਤਕੀ ਤੂੜੀ ਸਟੋਰ ਕਰਨ ਦਾ ਬਹੁਤ ਜ਼ਿਆਦਾ ਫਾਇਦਾ। ਜੇਕਰ ਬਈ ਤੁਸੀਂ ਇਸ ਵਾਰ ਤੂੜੀ ਸਟੋਰ ਕਰ ਰਹੇ ਹੋ ਤਾਂ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ, ਇਸ ਵਾਰ ਤੂੜੀ ਸਟੋਰ ਕਰਨ ਦਾ ਬਹੁਤ ਜ਼ਿਆਦਾ ਫਾਇਦਾ। ਜਿਹੜੇ ਜਿਹੜੇ ਭਰਾ ਐਤਕੀ ਤੂੜੀ ਸਟੋਰ ਕਰਨਗੇ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਈ ਜੇਕਰ ਦੇਖਿਆ ਜਾਵੇ ਤਾਂ ਐਤਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਤੂੜੀ ਸਟੋਰ ਹੋ ਰਹੀ ਆ ਤੇ ਬਈ ਐਤਕੀ ਤੂੜੀ ਦਾ ਸਟਾਰਟਿੰਗ ਦੇ ਵਿੱਚ ਸੀਜ਼ਨ ਦਾ ਰੇਟ ਵੀ ਠੀਕ ਠਾਕ ਆ ਤੇ ਤੂੜੀ ਦਾ ਰੇਟ ਪੱਕਾ ਵਧੂਗਾ, ਕਿਉਂਕਿ ਸੀਜ਼ਨ ਦੀ ਸਟਾਰਟਿੰਗ ਦੇ ਵਿੱਚ ਰੇਟ ਠੀਕ ਠਾਕ ਆ। ਉਮੀਦ ਆ ਕਿ ਤੂੜੀ ਦਾ ਐਤਕੀ ਬਹੁਤ ਵਧੀਆ ਭਾਅ ਮਿਲੂਗਾ। ਜਿਹੜੇ ਭਰਾ ਤੂੜੀ ਸਟੋਰ ਕਰ ਰਹੇ ਆ, ਉਹਨਾਂ ਨੂੰ ਚੰਗਾ ਮੁਨਾਫਾ ਮਿਲੂਗਾ। ਧੰਨਵਾਦ ਜੀ, ਮਿਲਦੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਬੈਲ ਆਈਕਨ ਨੂੰ ਜਰੂਰ ਦਬਾ ਲਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਇੱਦਾਂ ਖੇਤੀਬਾੜੀ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ।